ਹੋਰ ਬਾਈ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਤੇ ਅੱਜ ਦੇ ਵਲੌਗ 'ਚ ਆਪਾਂ ਨਰਮਾ ਚੁਗਣ ਆਏ ਆ। ਮੈਂ ਕੱਲ੍ਹ ਹੀ ਹਲੇ ਵਾਲ ਕੈਰਾਟੀਨ ਕਰਾਏ ਤੇ ਅੱਜ ਮੈਨੂੰ ਨਰਮੇ 'ਚ ਲਿਆਏ ਇਹ। ਆਹ ਦੇਖੋ ਮੇਰੀ ਮਾਤਾ। ਇੰਨਾ ਕੁ ਵਾਹਣਾ ਸਾਡੇ ਬਸ, ਇੱਧਰ ਸਾਡਾ ਝੋਨਾ ਹੈ।
ਹਮ, ਸਾਡਾ ਕਿਹੜਾ ਵਾ ਉਹ ਕਿਸੇ ਦਾ, ਆਹੀ ਆਪਣਾ ਤਾਂ।
ਉਹ ਚੱਲ ਫੁਕਰੀ ਤਾਂ ਮਾਰ ਲੈਂਦੇ।
ਆਪਣੇ ਕੋਲ ਤਾਂ ਸੱਚੀ ਹੈ।
ਹੂੰ, ਇੰਨਾ ਕੀ ਹੈ ਸਾਡੇ ਕੋਲੇ ਵਾਹਣ, ਬਾਕੀ ਸਾਡੇ ਚਾਚੇ ਤਾਏ ਲੈ ਗਏ। ਚੱਲ ਕੋਈ ਨਾ, ਇਹ ਵੀ ਜ਼ਰੂਰੀ ਸੀ ਦੱਸਣਾ। ਉਹ ਦੇਖੋ ਜੀ, ਸਾਡਾ ਨਰਮਾ ਬਹੁਤ ਸੋਹਣਾ ਖਿੜਿਆ ਹੋਇਆ, ਖਿੰਡਿਆ ਹੋਇਆ। ਇੱਕ ਵਾਰੀ ਅਸੀਂ ਪਹਿਲਾਂ ਚੁਗ ਲਿਆ ਸੀ, ਪਰ ਮੀਂਹ ਨੇ ਖਰਾਬ ਕਰਤਾ। ਇਹ ਨੀਵਾਂ ਨਾ ਵਾਹਣ ਸਾਡਾ, ਤਾਂ ਕਰਕੇ ਇਹ ਥੋੜ੍ਹਾ ਜਿਹਾ ਖਰਾਬ ਕਰਤਾ ਮੀਂਹ ਨੇ। ਗਲੇ ਟਿੰਡੇ ਵਾਲੇ ਨਿਕਲੀ ਜਾਂਦੇ ਆ, ਖਿੜਿਆ ਘੱਟ ਨਿਕਲਦਾ। ਚਲੋ ਹੁਣ ਅਸੀਂ ਚੁਗ ਲਈਏ ਥੋੜ੍ਹਾ ਜਿਹਾ, ਫੇਰ ਕਰਦੇ ਹਾਂ ਗੱਲਬਾਤ। ਮਾੜੇ ਚੁਗਾ ਵੀ ਦੇਵਾਂ, ਫਿਰ ਮੈਨੂੰ ਗਾਲਾਂ ਪੈਣਗੀਆਂ ਨਹੀਂ।
ਥੱਲੋਂ ਨੀ ਚੱਕਦੇ ਦੋਨੇ ਜਾਣੇ ਤੇ ਮੈਂ ਮਸਾਂ ਬਹਿ ਕੇ ਚੱਕਦੀ ਆ, ਮੇਰੀ ਢੂਹੀ ਦੁਖਦੀ ਹੈ।
ਹੂੰ ਹੂੰ
ਚੱਕੀ ਆਣੀ ਐ ਖਲਾ ਦੇ ਕੱਠਾ।
ਮੈਂ ਖਿਲਾਰਦਾ ਲੱਗਾ ਜੀ ਕਤਨਾ ਕਰਾਂ ਉਹ, ਫਿਰ ਮੈਂ ਵੀਡੀਓ ਵੀ ਬਣਾਉਣੀ ਹੈ ਨਾ। ਦੇਖੋ ਜੀ, ਨਰਮਾ ਕਿੰਨਾ ਸੋਹਣਾ ਖਿੜਿਆ ਹੋਇਆ ਨਾ, ਕਿੰਨੇ ਸੋਹਣੇ ਸੋਹਣੇ ਫੁੱਟ ਆ ਸਾਡੇ ਨਰਮੇ ਦੇ।
ਗਲੇ ਵੀ ਦਿਖਾ ਦੇ।
ਗਲੇ ਵੀ ਹੈਗੇ ਫਿਰ ਆ ਦੇਖੋ, ਆਪ ਵਿਚਾਰੇ ਐਂ ਜੀ ਹੋ ਗਏ। ਇਹ ਵੀ ਵਧੀਆ ਪਿਆ ਖਰ, ਵਿੱਚੋਂ ਤਾਂ ਚਿੱਟਾ ਹੀ ਹੈ ਨਰਮਾ।
ਕਿੱਥੇ ਖਾਣਾ ਪਿਆ ਵਿੱਚ ਤਾਂ।
ਫਿਰ ਮਾੜਾ ਮੋਟਾ ਹੁਣ ਮੀਂਹ ਨਾਲ ਕਾਣਾ ਤਾਂ ਹੋਊਗਾ ਹੀ। ਆਹ ਦੇਖੋ ਜੀ, ਝੋਲੀ ਬੰਨੀ ਹੋਈ। ਚਲੋ ਜੀ, ਮੈਂ ਦੋਨੇ ਹੱਥਾਂ ਨਾਲ ਚੁੱਕ ਲਾਂ ਛੇਤੀ ਛੇਤੀ, ਫੇਰ ਕਰਦੇ ਆਪਾਂ ਗੱਲਬਾਤ। Okay bye.
ਆ ਦਿਖਾ ਦੇਖੀ ਨਾ।
ਲਓ ਜੀ, ਅਸੀਂ ਨਰਮਾ ਸਾਰਾ ਚੁਗਤਾ, ਫਿਨਿਸ਼ ਕਰਤਾ। ਇਹ ਹੈ ਮੇਰੇ ਟੀਮ ਮੈਂਬਰ, ਜਿਹੜੇ ਮੁਸੀਬਤਾਂ 'ਚ ਮੇਰੇ ਨਾਲ ਹੁੰਦੇ ਆ। ਗਰਮੀ ਬਹੁਤ ਆ, ਸਵੇਰੇ ਸਵੇਰੇ ਸੂਰਜ ਨੇ ਧੁੱਕੀ ਕੱਢੀ ਪਈ ਆ ਜਮਾ। ਓਹੋ, ਇਹਦਾ ਨਰਮਾ ਥੋੜਾ ਸੀ, ਛੇਤੀ ਚੁਗਿਆ ਗਿਆ। ਹੋਰ ਬਾਈ, ਕਿਹੜੇ ਕਿਹੜੇ ਇਲਾਕਿਆਂ 'ਚ ਨਰਮਾ ਹੁੰਦਾ, ਮੈਨੂੰ ਦੱਸਿਓ ਚੰਗਾ ਕਮੈਂਟਾਂ 'ਚ ਜ਼ਰੂਰ, ਕਿਉਂਕਿ ਹੁਣ ਨਰਮਾ ਤਾਂ ਖਤਮ ਹੀ ਹੈ, ਝੋਨਾ ਹੀ ਆਸੇ ਪਾਸੇ, ਸਾਰੇ ਪਾਸੇ ਝੋਨਾ ਹੀ ਹੈ, ਕਿਸੇ ਪਾਸੇ ਮਰਜ਼ੀ ਦੇਖ ਲਓ, ਆਪਣੇ ਕੱਲਿਆਂ ਦੀ ਨਰਮਾ ਵਿਚਾਲੇ ਜੀ। ਹੋ ਚਲੋ ਠੀਕ ਹੈ, ਬਾਏ, ਓਕੇ, ਮਿਲਦੇ ਹਾਂ ਅਸੀਂ ਫਿਰ ਅਗਲੇ ਵਲੌਗ 'ਚ। ਧੰਨਵਾਦ ਜੀ ਸਾਰਿਆਂ ਦਾ।